ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਵਾਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਵਾਂਗੇ ਠੋਕ ਕੇ।
ਬਾਬਾ ਸਾਹਿਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੰਗਲਾਤ ਵਰਕਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਲੜਦੇ ਲੋਕ
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਬਾਬਾ ਸਾਹਿਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੰਗਲਾਤ ਵਰਕਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦਫ਼ਤਰ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ ਕਿ
ਅੱਜ ਸਾਡੇ ਮਾਣਯੋਗ Dr. B.R. AmbekarSahib ਦੀ ਜਯੰਤੀ ਦਾ ਮੌਕਾ, ਉਹਨਾਂ ਦਾ ਅੱਜ ਜਨਮ ਦਿਹਾੜਾ। ਸੋ ਜਨਮ ਦਿਹਾੜੇ ਦੇ ਮੌਕੇ ਉਹਨਾਂ ਦੇ ਸਮੁੱਚੇ ਦੇਸ਼ 'ਚ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਮੋਦੀ ਸਰਕਾਰ ਦੀ ਤਾਨਾਸ਼ਾਹੀ ਕੀਤੀ ਜਾ ਰਹੀ ਹੈ, ਉਹਦੇ ਖਿਲਾਫ, ਕਿਉਂਕਿ ਸਾਡੇ ਜਿਹੜੇ ਸੰਵਿਧਾਨ ਦੇ ਰਚੇਤਾ ਸੀ Dr. B.R. Ambedkar, ਜਿਹੜੀਆਂ ਉਹਨਾਂ ਨੇ ਗੱਲਾਂ ਸੰਵਿਧਾਨ 'ਚ ਲਿਖੀਆਂ ਸੀ, ਉਹਦੇ ਸਰਾਸਰ ਉਲਟ ਚੱਲ ਰਹੀ ਹੈ ਜਿਹੜੀ ਮੋਦੀ ਸਰਕਾਰ ਆ, ਭਾਜਪਾ ਸਰਕਾਰ ਆ। ਸੋ ਅੱਜ ਅਸੀਂ ਲੋਕਾਂ ਨੂੰ ਸ਼ੀਸ਼ਾ ਦਿਖਾ ਰਹੇ ਹਾਂ ਵੀ ਆਪਾਂ ਨੂੰ ਇਹਨਾਂ ਨੂੰ ਦੇਸ਼ ਚੋਂ ਭਜਾਉਣਾ ਪਊਗਾ, ਇਹਨਾਂ ਦੀ ਤਾਨਾਸ਼ਾਹੀ ਨੂੰ ਖਤਮ ਕਰਨਾ ਪਊ, ਤਾਂ ਸਾਡਾ ਦੇਸ਼ ਬਚੂਗਾ, ਤਾਂ ਸਾਡਾ ਸੰਵਿਧਾਨ ਬਚੂਗਾ। ਸੋ ਅੱਜ ਅਸੀਂ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਕੀਤੇ ਨੇ, ਕਿਉਂਕਿ ਨਹੀਂ ਤਾਂ ਇਹਨਾਂ ਨੇ ਅੱਜ ਤਾਂ ਇਹ ਮੁੱਖ ਮੰਤਰੀਆਂ ਨੂੰ ਅੰਦਰ ਕਰ ਰਹੇ ਆ, ਜੇ ਇਹ ਦੁਬਾਰੇ ਕਾਬਜ ਹੋ ਗਏ ਤਾਂ ਇਹਨਾਂ ਨੇ ਕੋਈ ਬਖਸ਼ਿਆ ਹੀ ਨਹੀਂ ਕਰਨਾ। ਛੋਟੇ ਤੋਂ ਵੱਡਾ ਲੀਡਰ ਜਿਹੜਾ ਕੋਈ ਹੱਕ ਸੱਚ ਦੀ ਲੜਾਈ ਲੜਿਆ ਕਰੂ, ਹੱਕ ਸੱਚ ਦੀ ਗੱਲ ਕਰਿਆ ਕਰੂ, ਇਹਨਾਂ ਨੇ ਸਾਰਿਆਂ ਨੂੰ ਅੰਦਰ ਦਿਆ ਕਰਨਾ। ਸੋ ਦੇਖੋ, ਇਹ ਕੋਈ ਇਕੱਲੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਲੜਾਈ ਨਹੀਂ, ਇਹ ਕੋਈ ਭਗਵੰਤ ਸਿੰਘ ਮਾਨ ਦੀ ਲੜਾਈ ਨਹੀਂ, ਇਹ ਲੋਕਾਂ ਦੀ ਲੜਾਈ ਹੈ ਤੇ ਅਸੀਂ ਲੋਕਾਂ ਦੀ ਲੜਾਈ, ਸੰਵਿਧਾਨ ਨੂੰ ਬਚਾਉਣ ਦੀ, ਭਾਰਤ ਨੂੰ ਬਚਾਉਣ ਦੀ ਲੜਾਈ ਆ। ਸੋ ਇਹ ਲੜਾਈ ਆਮ ਆਦਮੀ ਪਾਰਟੀ ਐਂਡ ਤੱਕ ਲੜਦੀ ਰਹੂਗੀ ਜਿੰਨਾ ਚਿਰ ਅਸੀਂ ਲੜਾਈ ਜਿੱਤ ਨਹੀਂ ਜਾਂਦੇ।
ਜਿਸ ਤਰ੍ਹਾਂ ਅੱਜ ਬਾਬਾ ਅੰਬੇਦਕਰ ਜੀ ਦਾ ਜਨਮ ਦਿਨ ਹੈ, ਆਮ ਆਦਮੀ ਪਾਰਟੀ ਵੱਲੋਂ ਬਾਬਾ ਜੀ ਦੇ ਜਨਮ ਦਿਨ ਤੇ ਬਾਬਾ ਜੀ ਨੇ ਜੋ ਸੰਵਿਧਾਨ ਲਿਖਿਆ ਸੀ ਉਸ ਤੇ ਪਹਿਰਾ ਦਿੰਦੇ ਹੋਏ ਅੱਜ ਬਾਬਾ ਜੀ ਨੂੰ ਅਸੀਂ ਨਮਨ ਕਰਦੇ ਹਾਂ। ਸਾਡਾ ਬਾਬਾ ਅੰਬੇਦਕਰ ਜੀ ਅੱਗੇ ਸਿਰ ਝੁਕਦਾ ਹੈ ਕਿ ਇੱਕ ਉਹ ਐਸਸੀ ਪਰਿਵਾਰ ਦੇ ਵਿੱਚੋਂ ਉੱਠ ਕੇ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਬਣੇ। ਜਦੋਂ ਦੇਸ਼ ਆਜ਼ਾਦ ਹੋਇਆ, ਸਰਕਾਰ ਬਣੀ, ਤਾਂ ਸਭ ਤੋਂ ਪਹਿਲਾਂ ਬਾਬਾ ਅੰਬੇਦਕਰ ਜੀ ਇੱਕ ਕਾਨੂੰਨ ਮੰਤਰੀ ਬਣੇ, ਜਿਸ ਤਹਿਤ ਬਾਬਾ ਜੀ ਨੇ ਸੰਵਿਧਾਨ ਲਿਖਿਆ ਸੀ। ਅੱਜ ਮੋਦੀ ਸਰਕਾਰ ਬਾਬਾ ਜੀ ਦਾ ਵੀ ਅਪਮਾਨ ਕਰ ਰਹੀ ਹੈ। ਜਿਸ ਤਰ੍ਹਾਂ ਉਹਨਾਂ ਨੇ ਸੰਵਿਧਾਨ ਲਿਖਿਆ ਸੀ ਕਿ ਹਰ ਇੱਕ ਵਰਗ ਨੂੰ, ਹਰ ਇੱਕ ਸੰਸਥਾ ਦੇ ਵਿੱਚ, ਹਰ ਇੱਕ ਉਹਦੇ ਵਿੱਚ ਜਗ੍ਹਾ ਮਿਲੇ, ਅੱਜ ਆਮ ਆਦਮੀ ਪਾਰਟੀ ਬਾਬਾ ਅੰਬੇਦਕਰ ਜੀ ਦੇ ਸੰਵਿਧਾਨ ਤੇ ਚੱਲਦੇ ਹੋਏ ਆਮ ਘਰਾਂ ਦੇ ਮੁੰਡਿਆਂ ਨੂੰ ਰਾਜਨੀਤੀ ਦੇ ਵਿੱਚ ਜਗ੍ਹਾ ਦੇ ਰਹੀ ਹੈ, ਹਰ ਇੱਕ ਜਗ੍ਹਾ ਦੇ ਵਿੱਚ ਆਮ ਲੋਕਾਂ ਦਾ ਵਿਸਤਾਰ ਕਰ ਰਹੀ ਹੈ। ਜਿਸ ਤਰ੍ਹਾਂ ਬਾਬਾ ਅੰਬੇਦਕਰ ਜੀ ਦਾ ਸੁਪਨਾ ਸੀ, ਉਸ ਤੇ ਚੱਲਦੇ ਹੋਏ ਆਮ ਆਦਮੀ ਪਾਰਟੀ ਬਾਬਾ ਅੰਬੇਦਕਰ ਜੀ ਦੇ ਸੰਵਿਧਾਨ ਦਾ ਸਤਿਕਾਰ ਕਰਦੀ ਹੈ ਤੇ ਮੋਦੀ ਸਰਕਾਰ ਬਾਬਾ ਜੀ ਦੇ ਸੰਵਿਧਾਨ ਨੂੰ ਖਤਮ ਕਰਨ ਤੇ ਤੁਲੀ ਹੋਈ ਹੈ। ਆਮ ਆਦਮੀ ਪਾਰਟੀ ਕਦੇ ਵੀ ਬਾਬਾ ਜੀ ਦੇ ਸੰਵਿਧਾਨ ਨੂੰ ਖਤਮ ਨਹੀਂ ਹੋਣ ਦੇਵੇਗੀ ਤੇ ਆਮ ਆਦਮੀ ਪਾਰਟੀ ਬਾਬਾ ਜੀ ਦੇ ਸੰਵਿਧਾਨ ਦਾ ਸਤਿਕਾਰ ਕਰਦੀ ਹੈ। ਧੰਨਵਾਦ।
ਰਾਮਪ੍ਰੀਤ ਤਮੰਨਾ, ਚੇਅਰਮੈਨ ਇੰਪਰੂਵਮੈਂਟ ਟਰਸਟ ਬਰਨਾਲਾ।
ਅੱਜ ਦਫ਼ਤਰ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ, ਕੀ ਪ੍ਰੋਗਰਾਮ ਸੀ ਤੇ ਕਿੰਨਾ ਕੁ ਇਕੱਠ?
ਅੱਜ ਆਪਣੀ ਕਲਮ ਦੇ ਨਾਲ ਇਨਕਲਾਬ ਲਿਆਉਣ ਵਾਲੇ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਤੇ ਸਭ ਤੋਂ ਪਹਿਲਾਂ ਮੈਂ ਸਾਰੇ ਮੀਡੀਆ ਨੂੰ, ਸਾਰੇ ਇੱਥੋਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਉਸ ਤੋਂ ਬਾਅਦ ਜੋ ਪਾਰਟੀ ਵੱਲੋਂ ਰੱਖਿਆ ਗਿਆ ਸੰਵਿਧਾਨ ਬਚਾਓ ਦਾ ਰੱਖਿਆ ਗਿਆ ਸੀ ਵੀ ਉਹਨਾਂ ਨੂੰ ਭਜਾਓ ਦੇ ਵਿੱਚ, ਉਸ ਦੇ ਵਿੱਚ ਕੀ ਜੋ ਇਹਨਾਂ ਨੇ ਗਲਤ ਨੀਤੀਆਂ ਤੇ ਬੀਜੇਪੀ ਆ ਚੁੱਕੀ ਆ, ਜੋ ਸੰਵਿਧਾਨ ਨੂੰ ਆਪਣੇ ਆਪ ਨੂੰ ਸਹੀ ਨਹੀਂ ਦੱਸ ਰਹੀ, ਕਿਉਂਕਿ ਉਹਨਾਂ ਨੇ ਤੁਸੀਂ ਦੇਖਿਆ ਹੋਊਗਾ ਆਪਣੇ ਰਾਜ ਸਭਾ ਦੇ ਵਿੱਚ ਮੈਂਬਰਾਂ ਦੇ ਵਿੱਚ ਵੀ ਕਿਹਾ ਵੀ ਇਹ ਸੰਵਿਧਾਨ ਸਹੀ ਨਹੀਂ ਬਣਿਆ ਪਿਆ। ਉਸ ਸੰਵਿਧਾਨ ਨੂੰ ਗਲਤ ਕਹਿਣਾ ਜੋ 70 ਸਾਲ ਤੋਂ ਚੱਲਦਾ ਆ ਰਿਹਾ ਹੈਗਾ, ਉਸ ਸੰਵਿਧਾਨ ਨੂੰ ਖਤਰਾ ਦੱਸ ਰਹੇ ਆ ਇਹ, ਕਿਉਂਕਿ ਇਹਨਾਂ ਦੇ ਨਾਲ ਜੋ ਆਪਦੀਆਂ ਗਲਤ ਨੀਤੀਆਂ ਤੇ ਚੱਲ ਪਏ, ਉਹਨਾਂ ਗਲਤ ਨੀਤੀਆਂ ਦੇ ਸਹਾਰਾ ਲੈ ਕੇ ਜੋ ਅਰਵਿੰਦ ਕੇਜਰੀਵਾਲ ਜੀ ਨੂੰ ਉਹਨਾਂ ਨੇ ਗਲਤ ਨੀਤੀਆਂ ਦੇ ਨਾਲ ਅੰਦਰ ਕੀਤਾ ਹੈ, ਅਸੀਂ ਉਸ ਦਾ ਵਿਰੋਧ ਕਰਨ ਦੇ ਵਿੱਚ ਇੱਥੇ ਪ੍ਰੋਗਰਾਮ ਰੱਖਿਆ ਗਿਆ।
ਹਾਂਜੀ, ਆਪਾਂ ਅੱਜ ਬਾਬਾ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਮਨਾਇਆ ਜੀ। ਆਪ ਜੀ ਪਾਸੋਂ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਆ ਜੀ ਅੱਜ ਦੇ ਇਸ ਦਿਨ ਦੇ ਬਾਰੇ ਚ।
ਪਹਿਲਾਂ ਤਾਂ ਅਸੀਂ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ ਜੀ। ਤੇ 1891 ਦੇ ਵਿੱਚ ਬਾਬਾ ਸਾਹਿਬ ਦਾ ਜਨਮ ਹੋਇਆ ਸੀ ਤੇ ਬਾਬਾ ਸਾਹਿਬ ਦੀ ਸਾਨੂੰ ਇਹਨਾਂ ਨੇ ਆਪਣਾ ਪਰਿਵਾਰ ਦੇਖਿਆ, ਸਾਨੂੰ ਲਤੜੇ ਹੋਏ ਲੋਕਾਂ ਨੂੰ ਦੇਖਿਆ, ਇਹਨਾਂ ਦੀ ਬਹੁਤ ਵੱਡੀ ਸਾਨੂੰ ਦੇਣ ਆ ਜੀ। ਤੇ ਇਹਨਾਂ ਨੇ ਸਾਨੂੰ ਵੋਟ ਦਾ ਅਧਿਕਾਰ ਬਾਬਾ ਸਾਹਿਬ ਨੇ ਲੈ ਕੇ ਦਿੱਤਾ, ਨਹੀਂ ਤਾਂ ਸਾਡੇ ਲੋਕ ਲਤੜੇ ਹੋਏ ਸੀ, ਸਾਨੂੰ ਕੋਈ ਵੋਟ ਪਾਉਣ ਦਾ ਅਧਿਕਾਰ ਨਹੀਂ ਸੀ। ਜਦੋਂ ਸਾਡੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਗੱਲ ਕਰਦੇ ਹੁੰਦੇ ਸੀ, ਉਸ ਟਾਈਮ ਗਾਂਧੀ ਕੁਰਸੀ ਲੈ ਕੇ ਖੜਾ ਹੋ ਜਾਂਦਾ ਤੇ ਇਹ ਲੋਕਾਂ ਤੋਂ ਮੈਨੂੰ ਨਫ਼ਰਤ ਆਉਂਦੀ ਆ। ਅਸੀਂ ਬਾਬਾ ਸਾਹਿਬ ਦਾ, ਜਿਨ੍ਹਾਂ ਨੇ ਆਪਣੀ ਜਾਨ ਪਰਿਵਾਰ ਦੇ ਭਲਾਈ ਲਈ, ਸਾਡੇ ਲਈ ਇਹਨਾਂ ਨੇ ਬਹੁਤ ਜੋਸ਼ ਦੇ ਨਾਲ, ਹੋਸ਼ ਦੇ ਨਾਲ ਕੰਮ ਕੀਤੇ ਤੇ ਅਸੀਂ ਅੱਜ ਇਹਨਾਂ ਦੀ ਦੇਣ ਦੇ ਨਾਲ ਅਸੀਂ ਵਿਭਾਗਾਂ ਦੇ ਵਿੱਚ ਕੰਮ ਕਰਦੇ ਹਾਂ ਤੇ ਸਾਰੇ ਵਰਕਰ ਇਕੱਠੇ ਹੋ ਕੇ ਹਿੰਦੁਸਤਾਨ ਦੇ ਵਿੱਚ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ। ਅਸੀਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ।
ਹਾਂਜੀ, ਥੋੜਾ ਜਿਹਾ ਹੋਰ ਦੱਸੋ ਜੀ ਆਪਣੇ ਪ੍ਰੋਗਰਾਮ ਦੇ ਬਾਰੇ ਚ।
ਦੇਖੋ ਜੀ, ਬਣ ਰਹੇ ਦੋਰਾਹਾ ਧਮੋਟ ਨਰਸਰੀ ਦੇ ਵਿੱਚ ਅਸੀਂ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਤਨੋਂ ਮਨੋਂ ਸਾਰੇ ਵਰਕਰ ਅਰਦਾਸ ਕਰਦੇ ਹਾਂ ਕਿ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ ਤੇ ਬਾਬਾ ਸਾਹਿਬ ਦੀ ਸਾਨੂੰ ਬਹੁਤ ਵੱਡੀ ਦੇਣ ਆ। ਅਸੀਂ ਪੰਜਾਬ ਦੇ ਕੋਨੇ-ਕੋਨੇ ਤੇ ਅੱਜ ਬਾਬਾ ਸਾਹਿਬ ਦੀ ਦੇਣ ਦੇ ਨਾਲ ਇਹਨਾਂ ਦੇ ਆਲ ਇੰਡੀਆ ਦੇ ਵਿੱਚ ਜਨਮ ਦਿਨ ਮਨਾਏ ਗਏ ਨੇ। ਤੇ ਸਾਡੇ ਧਮੋਟ ਨਰਸਰੀ ਜੰਗਲਾਤ ਵਰਕਰ ਯੂਨੀਅਨ ਪੰਜਾਬ ਹੁਕਮਾਂ ਅਨੁਸਾਰ ਅਸੀਂ ਬਾਬਾ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਇਹਨਾਂ ਤੋਂ ਅਸੀਂ ਬਾਬਾ ਸਾਹਿਬ ਤੋਂ ਸਿੱਖਣਾ ਚਾਹੁੰਦੇ ਹਾਂ ਤੇ ਇਹਨਾਂ ਨੇ ਸਾਨੂੰ ਬਹੁਤ ਦੱਸਿਆ ਤੇ ਸਮਝਾਇਆ ਤੇ ਹੱਕ ਬਹੁਤ ਔਖੇ ਮਿਲਦੇ ਨੇ ਤੇ ਇਹਨਾਂ ਨੇ ਸਾਨੂੰ ਬਹੁਤ ਇਮਾਨਦਾਰੀ ਦੇ ਨਾਲ ਹੱਕ ਲੈਣੇ ਸਾਨੂੰ ਸਿਖਾਇਆ ਤੇ ਸਾਨੂੰ ਇਹਨਾਂ ਨੇ ਵੋਟ ਦਾ ਅਧਿਕਾਰ ਦਿਵਾਇਆ। ਇਹਨਾਂ ਦੀ ਬਦੌਲਤ, ਇਹਨਾਂ ਦੀ ਕਿਰਪਾ ਸਦਕਾ ਦੇ ਨਾਲ ਅੱਜ ਅਸੀਂ ਧਮੋਟ ਨਰਸਰੀ ਦੇ ਵਿੱਚ ਜਨਮ ਦਿਨ ਮਨਾ ਰਹੇ ਹਾਂ ਬਾਬਾ ਸਾਹਿਬ ਦਾ। ਅਸੀਂ ਕਹਿੰਦੇ ਹਾਂ ਤੇ ਦੁਬਾਰੇ ਤੁਸੀਂ ਫੇਰ ਜਨਮ ਲਵੋ, ਕਿਉਂ ਜਿਹੜੀਆਂ ਸੈਂਟਰ ਸਰਕਾਰਾਂ ਨੇ, ਇਹਨਾਂ ਨੇ ਬਾਬਾ ਸਾਹਿਬ ਦਾ ਮੰਦਰ ਢਾਇਆ ਸੀ ਦਿੱਲੀ ਦੇ ਵਿੱਚ। ਅਸੀਂ ਬਾਬਾ ਸਾਹਿਬ ਨੂੰ ਯਾਦ ਕਰਦੇ ਹਾਂ। ਬਾਬਾ ਸਾਹਿਬ ਦੁਬਾਰੇ ਜਨਮ ਲਵੋ ਤੇ ਸਾਡੇ ਸੁੱਤੇ ਹੋਏ ਲੋਕਾਂ ਨੂੰ ਤੇ ਜਗਾਓ ਤੇ ਸਮੇਂ ਦੀਆਂ ਸਰਕਾਰਾਂ ਨੂੰ ਜਗਾਓ ਤੇ ਸਾਨੂੰ ਲਤੜ ਰਹੀਆਂ ਨੇ। ਧੰਨਵਾਦ ਸਾਰੇ ਸਾਥੀਆਂ ਦਾ।
ਤੁਸੀਂ ਅੱਜ ਦੇ ਪਾਕ ਸਮੇਂ ਆਪਣੇ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਅਸੀਂ ਅੱਜ ਬਾਣੇ ਦੋਰਾਹਾ ਅਧੀਨ ਧਮੋਟ ਨਰਸਰੀ ਵਿੱਚ ਡਾਕਟਰ ਅੰਬੇਦਕਰ ਬਾਬਾ ਜੀ ਦਾ ਅਸੀਂ ਜਨਮ ਦਿਨ ਮਨਾ ਰਹੇ ਹਾਂ। ਅਸੀਂ ਉਹਨਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰ ਰਹੇ ਹਾਂ। ਸਾਡੇ ਸਾਰੇ ਸਾਥੀਆਂ ਵੱਲੋਂ ਬਾਬਾ ਜੀ ਦਾ ਜਨਮ ਦਿਨ ਮਨਾਇਆ ਗਿਆ। ਅਸੀਂ ਬਾਬਾ ਜੀ ਦੇ ਨਕਸ਼ੇ ਕਦਮਾਂ ਤੇ ਚੱਲਣ ਲਈ ਪ੍ਰਣ ਕਰ ਰਹੇ ਹਾਂ। ਅਸੀਂ ਬਾਬਾ ਜੀ ਦੇ ਨਕਸ਼ੇ ਕਦਮ ਚੱਲਿਆ ਹੋਇਆ ਤੋਂ ਸੇਧ ਲੈ ਕੇ ਅਸੀਂ ਆਪਣੇ ਕੰਮ ਕਰ ਰਹੇ ਹਾਂ। ਸਾਡੀਆਂ ਸਰਕਾਰਾਂ ਸੰਵਿਧਾਨ ਨੂੰ ਬਦਲ ਰਹੀਆਂ ਨੇ। ਸਾਨੂੰ ਸੰਵਿਧਾਨ ਬਦਲਣ ਦੀ ਲੋੜ ਨਹੀਂ। ਸਾਡੀਆਂ ਇਹ ਨਿਕੰਮੀਆਂ ਸਰਕਾਰਾਂ ਨੂੰ ਬਾਬਾ ਜੀ ਦੇ ਜੋ ਕੀਤੇ ਹੋਏ ਕੰਮ ਨੇ ਜਾਂ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਆ।